ਅਤੇ ਹੁਣ ਖਬਰਾਂ ਵਿਸਥਾਰ ਨਾਲ। ਅੰਮ੍ਰਿਤਸਰ ਦੇ ਯੁਵਾ ਕ੍ਰਿਕਟਰ ਅਤੇ ਅਮਨਦੀਪ ਅਕੈਡਮੀ ਦੇ ਮੈਂਬਰ ਅਭਿਸ਼ੇਕ ਸ਼ਰਮਾ ਨੇ ਮੁੰਬਈ ਵਿੱਚ ਚੱਲ ਰਹੇ ਪੰਜਵੇਂ ਟੀ ਟਵੰਟੀ ਅੰਤਰਰਾਸ਼ਟਰੀ ਮੈਚ ਵਿੱਚ ਇੰਗਲੈਂਡ ਵਿਰੁੱਧ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਹਨਾਂ ਨੇ ਸਿਰਫ ਚੁਰੰਜਾ ਗੇਂਦਾਂ 'ਚ ਇੱਕ ਸੌ ਪੈਂਤੀ ਰਨ ਦੀ ਤੂਫਾਨੀ ਪਾਰੀ ਖੇਡੀ, ਜਿਸ ਵਿੱਚ ਸੱਤ ਚੌਕੇ ਅਤੇ ਤੇਰਾਂ ਛੱਕੇ ਸ਼ਾਮਿਲ ਸਨ। ਉਹਨਾਂ ਦੀ ਇਸ ਧਮਾਕੇਦਾਰ ਪਾਰੀ ਦੀ ਬਦੌਲਤ ਭਾਰਤ ਨੇ ਵੀਹ ਓਵਰਾਂ 'ਚ ਨੌਂ ਵਿਕਟਾਂ ਅਤੇ ਦੋ ਸੌ ਸੰਤਾਲੀ ਰਨ ਦਾ ਵਿਸ਼ਾਲ ਸਕੋਰ ਖੜ੍ਹਾ ਕੀਤਾ। ਜਵਾਬ ਵਿੱਚ ਇੰਗਲੈਂਡ ਦੀ ਟੀਮ ਸਤਾਨਵੇਂ ਰਨ ਤੇ ਹੀ ਢੇਰ ਹੋ ਗਈ, ਜਿਸ ਨਾਲ ਭਾਰਤ ਨੇ ਇੱਕ ਸੌ ਪੰਜਾਹ ਰਨ ਨਾਲ ਮੈਚ ਜਿੱਤ ਲਿਆ। ਇਸ ਜਿੱਤ ਨਾਲ ਭਾਰਤ ਨੇ ਪੰਜ ਮੈਚਾਂ ਦੀ ਸੀਰੀਜ਼ ਚਾਰ ਇੱਕ ਨਾਲ ਆਪਣੇ ਨਾਂ ਕਰ ਲਈ। ਇਸ ਸੰਬੰਧੀ ਅਮਨਦੀਪ ਗਰੁੱਪ ਆਫ ਹਸਪੀਟਲਸ ਦੇ ਡਾਇਰੈਕਟਰ ਅਤੇ ਅਮਨਦੀਪ ਅਕੈਡਮੀ ਦੇ ਮੁਖੀ ਡਾਕਟਰ ਸ਼ਹਿਬਾਜ਼ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਆਪਣੀ ਖੁਸ਼ੀ ਜ਼ਾਹਿਰ ਕੀਤੀ ਅਤੇ ਅਭਿਸ਼ੇਕ ਸ਼ਰਮਾ ਨੂੰ ਸੁਨਹਿਰੇ ਭਵਿੱਖ ਲਈ ਸ਼ੁਭਕਾਮਨਾਵਾਂ ਦਿੱਤੀਆਂ। ਇਸ ਮੌਕੇ ਅਮਨਦੀਪ ਅਕੈਡਮੀ ਵਿੱਚ ਕ੍ਰਿਕਟ ਦੀ ਕੋਚਿੰਗ ਲੈ ਰਹੇ ਯੁਵਾ ਖਿਡਾਰੀਆਂ ਨੇ ਇਸ ਅਕੈਡਮੀ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਇਸ ਅਕੈਡਮੀ ਵਿੱਚ ਉਹਨਾਂ ਨੂੰ ਹਰ ਤਰ੍ਹਾਂ ਦੀ ਕ੍ਰਿਕਟ ਨਾਲ ਸੰਬੰਧਿਤ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ ਅਤੇ ਇਸ ਅਕੈਡਮੀ ਵਿੱਚ ਸਾਰੇ ਕ੍ਰਿਕਟ ਕੋਚ ਬਹੁਤ ਵਧੀਆ ਢੰਗ ਨਾਲ ਟ੍ਰੇਨਿੰਗ ਕਰਵਾਉਂਦੇ ਹਨ। ਅਤੇ ਉਹਨਾਂ ਕਿਹਾ ਕਿ ਐਸੇ ਅਕੈਡਮੀ ਦੇ ਕ੍ਰਿਕਟਰ ਅਭਿਸ਼ੇਕ ਸ਼ਰਮਾ ਤੇ ਉਹਨਾਂ ਨੂੰ ਬਹੁਤ ਮਾਣ ਹੈ ਕਿ ਉਹਨਾਂ ਨੇ ਇਸੇ ਅਕੈਡਮੀ ਤੋਂ ਕ੍ਰਿਕਟ ਦੀ ਸ਼ੁਰੂਆਤ ਕਰਕੇ ਅੱਜ ਇੱਕ ਅੰਤਰਰਾਸ਼ਟਰੀ ਪੱਧਰ ਦੇ ਮੈਚ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਅਕੈਡਮੀ ਅਤੇ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ ਹੈ।
ਦੋਸਤੋ, ਅੱਜ ਮਿਲਾਨ ਜਾ ਰਹੇ ਹਾਂ ਤੁਹਾਨੂੰ ਇੱਕ ਐਸੀ ਸ਼ਖਸੀਅਤ ਦੇ ਨਾਲ ਜੋ ਕਿ ਅਮਨਦੀਪ ਗਰੁੱਪ ਹਸਪੀਟਲ ਦੇ ਡਾਇਰੈਕਟਰ ਨੇ ਤੇ ਨਾਲ ਹੀ ਅਮਨਦੀਪ ਅਕੈਡਮੀ ਦੇ ਜਿਹੜੇ ਮੁਖੀ ਨੇ। ਸਾਡੇ ਵਿੱਚ ਮੌਜੂਦ ਨੇ ਡਾਕਟਰ ਸ਼ਹਿਬਾਜ਼ ਜੀ, ਜਿਨ੍ਹਾਂ ਦੀ ਅਕੈਡਮੀ ਦੇ ਵਿੱਚੋਂ ਉੱਘੇ ਜਿਹੜੇ ਕ੍ਰਿਕਟਰ ਨੇ ਅਭਿਸ਼ੇਕ ਸ਼ਰਮਾ, ਜਿਨ੍ਹਾਂ ਵੱਲੋਂ ਕਿ ਇੰਗਲੈਂਡ ਦੇ ਖਿਲਾਫ ਖੇਡੇ ਗਏ ਮੈਚ ਮੁੰਬਈ ਦੇ ਵਿੱਚ ਚੁਰੰਜਾ ਬੋਲਾਂ ਦੇ ਵਿੱਚ ਜਿਹੜੀ ਕਿ ਇੱਕ ਸੌ ਪੈਂਤੀ ਦੌੜਾਂ ਬਣਾ ਕੇ ਜਿਹੜਾ ਮਾਣ ਦੀ ਗੱਲ ਪ੍ਰਾਪਤ ਕੀਤੀ ਹੈ, ਤੇ ਅੱਜ ਉਹਦੇ ਵਿਚਾਰ ਜਿਹੜੇ ਰੂਬਰੂ ਕਰਦੇ ਆ ਡਾਕਟਰ ਸ਼ਹਿਬਾਜ਼ ਜੀ ਨਾਲ, ਤੇ ਕੀ ਕਹਿਣਾ ਉਹਨਾਂ ਦਾ ਅਕੈਡਮੀ ਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਸਰ, ਬਿਲਕੁਲ ਅੰਮ੍ਰਿਤਸਰ ਲਈ ਬਹੁਤ ਹੀ ਮਾਣ ਦੀ ਗੱਲ ਆ ਕਿ ਅਭਿਸ਼ੇਕ ਸ਼ਰਮਾ ਵਰਗਾ ਪਲੇਅਰ ਅੰਮ੍ਰਿਤਸਰ ਚੋਂ ਨਿਕਲਿਆ ਤੇ ਉਹ ਇਸ ਟਾਈਮ ਇੰਡੀਆ ਲਈ ਵੀ ਬਹੁਤ ਹੀ ਅੱਛਾ ਖੇਡ ਰਿਹਾ। ਕੱਲ੍ਹ ਉਹਨੇ ਚੁਰੰਜਾ ਬਾਲਸ ਜਿਹੜੀ ਇੱਕ ਸੌ ਪੈਂਤੀ ਰਨ ਮਾਰੇ ਆ, that is probably India the highest score in T twenty international, second highest, second fastest century also by an Indian, second fastest fifty। ਆਪਣੇ ਗੁਰੂ ਯੁਵਰਾਜ ਸਿੰਘ ਤੋਂ ਬਾਅਦ ਅਭਿਸ਼ੇਕ ਦੀ ਹੁਣ ਸਤਾਰਾਂ ਬੋਲਾਂ 'ਚ ਪੰਜਾਹ ਹੋਈ ਹੈ, ਜਿਹੜੀ ਕਿ ਸੈਕਿੰਡ ਫਾਸਟੈਸਟ ਪੰਜਾਹ ਵੀ ਹੈ ਜੀ। ਬਹੁਤ ਹੀ ਮਾਣ ਦੀ ਗੱਲ ਹੈ ਸਾਨੂੰ ਸਾਰੇ, ਅਸੀਂ we are very proud of him. Abhishek ਬਚਪਨ ਤੋਂ ਹੀ ਪਿਛਲੇ ਦਸ ਬਾਰਾਂ ਸਾਲਾਂ ਤੋਂ ਸਾਡੇ ਨਾਲ ਐਸੋਸੀਏਟਿਡ ਹੈ। ਉਹਦੇ ਫਾਦਰ ਸਾਹਿਬ ਰਾਜਕੁਮਾਰ ਜੀ ਉਹਦੇ ਅਸਲੀ ਕੋਚ ਨੇ, ਉਹਨੂੰ ਬਚਪਨ ਤੋਂ ਗਾਈਡ ਕਰਦੇ ਰਹੇ ਨੇ। ਉਹ ਬਾਰਾਂ ਤੇਰਾਂ ਸਾਲ ਦਾ ਸੀ ਜਦੋਂ ਉਹ ਮੈਨੂੰ ਮਿਲਿਆ, ਉਦੋਂ ਤੋਂ ਉਹ ਸਾਡੀ ਅਕੈਡਮੀ ਨਾਲ ਆ ਰਿਹਾ, ਵਿੱਚ ਆ ਰਿਹਾ, ਸਾਡੇ ਅਕੈਡਮੀ ਦੇ ਮੈਚਿਸ ਲੀਡ ਕਰ ਰਿਹਾ ਸਾਡੀ ਅਕੈਡਮੀ ਨੂੰ। ਈਵਨ ਪੰਜਾਬ ਪ੍ਰੀਮੀਅਰ ਲੀਗ ਦੇ ਸੈਕਿੰਡ ਐਡੀਸ਼ਨ ਵਿੱਚ ਉਹ ਸਾਡੀ ਟੀਮ ਦਾ ਕੈਪਟਨ ਸੀ।
ਜਦੋਂ ਉਹਨੂੰ ਇੰਡੀਆ ਦੀ ਕਾਲ ਆਈ, he was in fact playing for us at that time, but and it feels really nice to be associated with him. And ਇੱਕ ਨਾ ਸੁਪਨਾ ਹੁੰਦਾ ਬੰਦੇ ਦਾ ਕਿ ਜਦੋਂ ਅਕੈਡਮੀ ਅਸੀਂ ਖੋਲ੍ਹੀ ਸੀ, ਸਾਡਾ ਇੱਕੋ ਸੁਪਨਾ ਸੀ ਕਿ ਆਪਣੇ ਸਿਟੀ ਵਿੱਚੋਂ ਕੋਈ ਇਹੋ ਜਿਹਾ ਪਲੇਅਰ ਨਿਕਲੇ ਜਿਹੜਾ ਇੰਡੀਆ ਵੱਲੋਂ ਖੇਡੇ। ਅਭਿਸ਼ੇਕ ਨੇ ਮਤਲਬ ਪੂਰਾ ਤਾਂ ਨਹੀਂ ਮੈਂ ਕਹਿ ਸਕਦਾ ਉਹ ਸਾਡੀ ਅਕੈਡਮੀ ਵਿੱਚੋਂ ਨਿਕਲਿਆ, because his father is his real coach, but ਮੈਨੂੰ ਬਹੁਤ ਮਾਣ ਹੁੰਦਾ ਹੈ ਕਿ we have been associated with him ਪਿਛਲੇ ਬਾਰਾਂ ਸਾਲਾਂ ਤੋਂ, ਐਂਡ ਅਸੀਂ ਵੀ ਉਹਦੇ ਉੱਥੇ ਪਹੁੰਚਣ 'ਚ ਕਿਤੇ ਨਾ ਕਿਤੇ ਅੱਛੀ ਭੂਮਿਕਾ ਨਿਭਾਈ ਹੈ। ਬੜਾ ਯੰਗ ਪਲੇਅਰ ਹੈ, ਪਹਿਲੇ ਅੰਡਰ ਨਾਈਨਟੀਨ ਇੰਡੀਅਨ ਕੈਪਟਨ ਸੀ, ਏਸ਼ੀਆ ਕੱਪ 'ਚ ਵਿਨਰ ਸੀ, ਉਦੋਂ ਤੋਂ ਹੀ ਸਾਨੂੰ ਬਹੁਤ ਜ਼ਿਆਦਾ ਉਮੀਦ ਹੈ। ਫਿਰ ਆਈ ਪੀ ਐਲ 'ਚ he is been doing well ਪਿਛਲੇ ਤਿੰਨ ਸਾਲਾਂ ਤੋਂ, ਐਂਡ ਹੁਣ ਇੰਡੀਅਨ ਟੀਮ 'ਚ ਇਸ ਸਾਲ ਉਹਨੂੰ ਮੌਕਾ ਮਿਲਿਆ ਅਤੇ ਆਉਂਦਿਆਂ ਫਸਟ ਸੀਜ਼ਨ 'ਚ ਹੀ I think ਉਹਨੇ ਆਪਣਾ ਟਰੂ ਕਲਰ, ਜਿਹੜੀਆਂ ਉਹਦੇ ਕੋਲ ਐਕਸਪੈਕਟੇਸ਼ਨ ਸੀ, ਉਹ ਸਾਰੀਆਂ ਉਹਨੇ ਪੂਰੀਆਂ ਕੀਤੀਆਂ ਨੇ। ਅਤੇ ਵੀ ਹੋਪ ਕਿ ਹੁਣ ਟੀ ਟਵੰਟੀ ਤੋਂ ਬਾਅਦ ਉਹ ਆਪਣੇ ਆਪ ਨੂੰ ਵਨ ਡੇ ਕ੍ਰਿਕਟ ਦੇ ਵਿੱਚ ਅਤੇ ਹੌਲੀ ਹੌਲੀ ਟੈਸਟ ਕ੍ਰਿਕਟ ਦੇ ਵਿੱਚ ਵੀ ਇਸਟੈਬਲਿਸ਼ ਕਰੇ। ਸਰ, ਅਕੈਡਮੀ ਵੱਲੋਂ we are trying to give the best facilities ਜੀ। ਸਾਡੇ ਕੋਚਿਸ ਨੇ, ਜਿਹੜਾ ਵੀ ਪਲੇਅਰ ਸਟੇਟ ਖੇਡ ਰਿਹਾ ਜਾਂ ਡਿਸਟ੍ਰਿਕਟ ਖੇਡ ਰਿਹਾ, ਉਹਨੂੰ ਅਸੀਂ ਡਿਸਕਾਊਂਟਡ ਅਤੇ ਫਰੀ ਕ੍ਰਿਕਟ ਖਿਲਾਉਂਦੇ ਹਾਂ ਇੱਥੇ। ਜੋ ਵੀ ਅਕੈਡਮੀ ਵੱਲੋਂ ਫੈਸਿਲਿਟੀਜ਼ ਹੋ ਸਕਦੀਆਂ, ਪੀ ਸੀ ਏ ਦੇ ਵਿੱਚ ਜਿੰਨਾ ਵੀ ਅਸੀਂ ਆਪਣੇ ਬੱਚਿਆਂ ਨੂੰ ਪੁਸ਼ ਕਰ ਸਕਦੇ ਹਾਂ, we are trying to do everything. So youngsters ਨੂੰ ਸਾਰਿਆਂ ਨੂੰ ਇਹੀ ਸੁਨੇਹਾ ਹੈ ਕਿ ਆਪਣਾ ਜੋ ਵੀ ਚੀਜ਼ ਕਰਦੇ ਹੋ, ਮਨ ਲਾ ਕੇ ਕਰੋ, ਕਿਤੇ ਨਾ ਕਿਤੇ ਤੁਹਾਨੂੰ ਸਕਸੈਸ ਜ਼ਰੂਰ ਮਿਲੇਗੀ। ਜੇ ਕ੍ਰਿਕਟ ਵੀ ਖੇਡਦੇ ਹੋ ਤਾਂ ਪੂਰੀ ਪੂਰੀ ਲਗਨ ਨਾਲ ਖੇਲੋ, you will you will be successful one.
ਵਾਲੇ ਬਹੁਤ ਵਧੀਆ ਵਧੀਆ ਫੈਸਿਲਿਟੀਸ ਆ, ਸਭ ਤੋਂ ਵਧੀਆ ਅਕੈਡਮੀ ਅੰਮ੍ਰਿਤਸਰ ਦੀ ਅਤੇ ਮੇਰਾ ਸਟੇਟ 'ਚ ਸਿਲੈਕਸ਼ਨ ਹੋਈ ਸੀ ਪੰਜਾਬ ਦੀ ਟੀਮ ਵੱਲੋਂ। ਸਾਡਾ ਵਿਜੇ ਮਰਚੈਂਟ ਟਰੋਫੀ ਹੋਈ ਸੀ ਅਤੇ ਅਸੀਂ ਫਾਈਨਲ ਤੱਕ ਪਹੁੰਚੇ ਸੀ। ਫਾਈਨਲ ਅਸੀਂ ਹਾਰ ਗਏ ਸੋਲਾਂ ਰਨ ਤੋਂ ਯੂਪੀ ਕੋਲੋਂ। ਬਾਕੀ ਵਧੀਆ ਰਿਹਾ ਸੀ, ਬਹੁਤ ਮਜ਼ਾ ਆਉਂਦਾ ਪ੍ਰੈਕਟਿਸ ਕਰਨ, ਵਧੀਆ ਫੈਸਿਲਿਟੀਸ ਆ, ਬਹੁਤ ਵਧੀਆ ਕੋਚਿਸ ਆ, ਸਭ ਕੁਛ ਆ। ਸਾਨੂੰ ਵੀ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਬੜਾ ਕੁਛ,
ਕਿੰਨਾ?
ਅਭਿਸ਼ੇਕ ਭਾਈ ਤੋਂ।
और अभी मैं इंडिया ही खेल के आई हूँ और मुझे मैं एक्चुअली सबको जो भी अमृतसर में रहते हैं और सबको कि जो अमनदीप क्रिकेट एकेडमी है, मुझे उससे जुड़े हुए I think चार पाँच साल हो गए हैं और पंकज सर के साथ चार पाँच साल हो गए और यहाँ की फैसिलिटीज़ हो गई। मैं बहुत थैंकफुल हूँ कि इस एकेडमी का जो जिन्होंने मुझे इतना सपोर्ट किया और इतनी अच्छी प्रैक्टिस की है। और मैं यहाँ पे लड़कियों के लिए फ़्री है, तो ऐसे बहुत ही कम अकेडमीज़ होंगी जहाँ पे लड़कियों को फ्री प्रैक्टिस मिलती होंगी, तो ये एकेडमी बेस्ट है अमृतसर की। यहाँ से हम आप पता ही है अभिषेक शर्मा हो गए, वो इधर ही आते हैं प्रैक्टिस करने और अभी आपको पता ही है वो कितना बढ़िया कर रहे हैं। वो सब इसी एकेडमी की देन ही है। मैं हो गए और यहाँ पे जितने भी स्टेट प्लेयर हो गए, जितने भी डिस्ट्रिक्ट प्लेयर हो गए, वो सब इस एकेडमी की देन है। तो सबकी मतलब सबको रिक्वेस्ट है कि आप अपने बच्चों को भेजिए। लड़कियों की यहाँ पे फ्री है एकेडमी और लड़कों के लिए भी बहुत ही अच्छी प्रैक्टिस है, तो ये अमृतसर की बेस्ट एकेडमी है।
ਬਿਲਕੁਲ ਦੋਸਤੋ, ਇਹ ਹੀ ਡਾਕਟਰ ਸ਼ਹਿਬਾਜ਼ ਜੀ, ਜਿਨ੍ਹਾਂ ਨੇ ਬਿਲਕੁਲ ਬਖੂਬੀ ਢੰਗ ਨਾਲ, ਜਿਹੜੀ ਸੁਚੱਜੇ ਢੰਗ ਨਾਲ ਸਾਨੂੰ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਅਭਿਸ਼ੇਕ ਸ਼ਰਮਾ ਜੀ ਅਮਨਦੀਪ ਅਕੈਡਮੀ ਦੇ ਵਿੱਚੋਂ ਉੱਭਰ ਕੇ ਅੱਜ ਵੱਡੇ ਵੱਡੇ ਦੇਸ਼ਾਂ ਦੇ ਵਿੱਚ ਜਿਹੜਾ ਨਾਮ ਪ੍ਰਾਪਤ ਕਰ ਰਹੇ ਨੇ, ਆਪਣਾ ਮਾਣ ਦੀ ਗੱਲ ਹੋ ਰਹੀ ਹੈ ਅੰਮ੍ਰਿਤਸਰ ਦੀ ਧਰਤੀ ਦੇ ਲਈ। ਤੇ ਸੋ ਹੋਰ ਜਿਹੜੇ ਭਵਿੱਖ ਦੇ ਵਿੱਚ ਜਿਹੜੇ ਲੋਕ ਆਪਣਾ ਜਿਹੜੇ ਬੱਚੇ ਇੱਥੇ ਅਕੈਡਮੀ ਦੇ ਵਿੱਚ ਜੁੜੇ ਨੇ, ਉਹਨਾਂ ਨੂੰ ਵੀ ਮੋਟੀਵੇਸ਼ਨ ਕਰਨ ਲਈ ਇਹ ਸਭ ਤੋਂ ਵੱਡੀ ਚੀਜ਼ ਹੋਈ ਹੈ ਤੇ ਸਾਡੇ ਮਾਣ ਦੀ ਗੱਲ ਹੋਈ ਹੈ ਅੰਮ੍ਰਿਤਸਰ ਦੇ ਲਈ। ਤੇ ਸੋ ਇੱਦਾਂ ਦੀਆਂ ਹੋਰ ਖਾਸ ਵਿਚਾਰਾਂ ਤੇ ਮੁਲਾਕਾਤਾਂ ਲੈ ਕੇ ਅਸੀਂ ਫਿਰ ਜਲਦ ਹਾਜ਼ਰ ਹੋਵਾਂਗੇ ਤੁਹਾਡੇ ਵਿੱਚ। ਉਦੋਂ ਤੱਕ ਤੁਸੀਂ ਦਿਓ ਮੈਨੂੰ ਇਜਾਜ਼ਤ।